ਇਹਰ ਕਿਦੇ ਤੇ ਮੇਰਾ ਲੋ ਦੀਆਂ ਗਾਣੇ ਕਰਮ ਕਰ ਕਰ ਬੱਸ ਖਾਣਾ ਖਾ ਲੋ ਇਹ ਨੂੰ ਤੱਕੀ ਦਸਤਾ ਪੈਸੇ ਲੈ ਤਾ ਛੱਲਣਾ ਹੀ ਨਹੀਂ ਤੇਰੇ ਨਾਲ ਤੇਰੇ ਨਾਲ ਜੇ ਕੋਈ ਬੰਦਾ ਨਾਲ ਨਾਲ ਖੜਾ ਹੋਣਾ ਫਿਰ ਤੂੰ ਆਖੇ ਨਹੀਂ ਕੁਲਵਿੰਦਰ ਸਿੰਘ ਆ ਜੀ ਕੀ ਕਹਿਣਾ ਚਾਹੁੰਗੇ ਅੱਜ ਜੋ ਮੇਰੇ ਇਹ ਰਿਸ਼ਤੇਦਾਰਾ ਵੀਰ ਜੀ ਇਹ ਮੇਰੇ ਸਾਲਾ ਸਬ ਉਹ ਮੇਰੇ ਮਾਮਾ ਜੀ ਆ ਤੇ ਇਹਨਾਂ ਨੇ ਵੀਰ ਜੀ ਇੱਥੇ ਆਪਣਾ ਵਿਚੋਲਣ ਨੇ ਇਹਨਾਂ ਨੂੰ ਧੋਖਾ ਧੜੀ ਕੀਤੀ ਹੈ ਵਿਚੋਲਣੇ ਪੂਰੀ 420 ਕੀਤੀ ਹੈ ਜੀ ਇਹਨਾਂ ਨਾਲ ਪੈਸਾ ਇਹਨਾਂ ਤੋਂ 50000 ਰੁਪਏ ਪਹਿਲਾਂ ਲੈ ਚੁੱਕੀ ਹੈ ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ 4 ਤਰੀਕ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ ਉਹ 10000 ਰੁਪਏ ਫਿਰ ਲੈ ਕੇ ਉਥੋਂ ਕੁੜੀ ਵਾਲਿਆਂ ਦੇ ਘਰ ਗਈ ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਆ ਅਸੀਂ ਉਸ ਤੋਂ ਬਾਅਦ ਉਹਨੂੰ ਜੀ 2-4 ਘੰਟੇ ਫੋਨ ਟਰਾਈ ਕੀਤਾ ਪਰ ਉਹਨੇ ਸਾਡਾ ਫੋਨ ਨਹੀਂ ਚੱਕਿਆ ਤੇ ਫਿਰ ਉਹ ਆ ਕੇ ਜੀ ਕਰਿਆ ਕਿ ਆਪਦੇ ਉਹਨੇ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਹੈ ਸਾਡੇ ਘਰ ਨਹੀਂ ਆਈ ਅਜੇ ਕਰਿਆ ਆਪਦੇ ਆ ਕੇ ਕਹਿੰਦੀ ਉਹਨਾਂ ਦੀ ਕੁੜੀ ਭੱਜ ਗਈ ਆ ਸੀ ਫਿਰ ਜਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਐਦਾਂ ਨਾ ਕਰੋ ਤੁਸੀਂ ਸਾਡੀ ਬੇਇੱਜ਼ਤੀ ਕਰਵਾ ਰਹੇ ਆਂ ਇਹ ਪਿੰਡ ਦੇ ਵਿੱਚ ਵੀ ਸਾਡਾ ਕੋਈ ਹੱਲ ਕਰੋ ਤੇ ਫਿਰ ਕਹਿੰਦੀ ਮੈਂ ਚਲ ਕੋਈ ਨਾ ਕਿਸੇ ਕੋਲ ਟਰਾਈ ਕਰਦੀ ਆਂ ਟਰਾਈ ਟਰਾਈ ਕੀ ਕਰਨੀ ਸੀ ਸਿਰਫ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਤੋਂ ਖਤੜੀ ਵਿੱਚੋਂ ਸਾਡੇ ਤੋਂ 5000 ਰੁਪਏ ਵੀ ਲੈ ਗਈ ਐ ਸਾਡਾ ਜਿਹੜਾ ਖਰਚਾ ਵੀਰ ਜੀ ਇਹ ਹੁਣ ਵੇਖ ਲਓ ਵੀ 3-4 ਲੱਖ ਰੁਪਏ ਦੇ ਨੇੜੇ ਅਸੀਂ ਖਰਚਾ ਕਰ ਬੈਠੇ ਆ ਇਹ ਤੋਂ ਪਹਿਲਾਂ ਤੇ ਇਹ ਗਰੀਬ ਬੰਦਾ ਸੀਰੀ ਲਾਦਾ ਵਿਚਾਰਾ ਇਹਦੀ ਮਦਦ ਸਾਨੂੰ ਸਾਨੂੰ ਇਨਸਾਫ ਚਾਹੀਦਾ ਇਹਦੀ ਮਦਦ ਕੀਤੀ ਜਾਵੇ ਪੂਰੀ ਡਟ ਕੇ ਅੰਗਰੇਜ਼ ਸਿੰਘ ਆਈ ਕਿੱਥੋਂ ਆ ਰਹਿਣ ਵਾਲਿਓ ਵੜੰਗਾ ਦੀ ਕੀ ਮਾਮਲਾ ਕੀ ਹੈਗਾ ਪੂਰਾ ਘਟਨਾ ਕੀ ਹੈ ਮਾਮਲਾ ਕੀ ਹੈ ਇਹਨੇ ਪਹਿਲਾਂ ਰਿਸ਼ਤਾ ਕਰਾਇਆ ਸੀਗਾ ਰਿਸ਼ਤਾ ਕਰਾਇਆ ਨਹੀਂ ਤੇ ਇਹਨੇ ਆਪਣਾ 5000 ਰੁਪਏ ਲਵਾਤਾ ਇਨੇ ਆਪ ਲੈ ਲਿਆ ਠੀਕ ਹੈ ਤੇ 50000 ਲੈ ਕੇ ਮੈਨੂੰ ਆਦੀ ਵੀ ਕੋਈ ਚੱਕਰ ਨਹੀਂਗਾ ਵੀ ਕੁੜੀ ਦਾ ਮਾਂ ਪਿਓ ਹੈ ਨਹੀਂਗਾ ਤੇ ਮਾਂ ਹੈਗੀ ਹੈ ਠੀਕ ਹੈ ਤੇ ਆਦੀ ਅਗੇ ਵੀ ਮੈਂ ਆਪੇ ਸਖਣ ਪਾਉਂਗੀ ਸਾਰਾ ਕੁਝ ਮੈਂ ਆਪੇ ਕਰੂੰਗੀ ਕੋਈ ਟੈਨਸ਼ਨ ਨਹੀਂਗੀ ਆ ਵੇਲੋਂ 50000 ਰੁਪਇਆ ਲੈ ਗਈ ਆ ਸਬਜ਼ੀਆਂ ਪੰਜਾ ਸਾਰਾ ਕੁਝ ਪਿਆ ਤੇ ਆ ਟੈਂਟ ਲੱਗਿਆ ਪਿਆ ਇਹਦਾ ਖਰਚਾ ਵੇਲੋਂ ਡੀ ਵਾਲਾਂ ਦੇ ਖਰਚੇ ਵੇਲੋਂ ਕਿ ਇਨ ਕਿਹ ਕੀ ਸਮਝੋ ਉਸ ਤੋਂ ਬਾਅਦ ਬਰਾਤ ਨੂੰ ਜਦ ਬਰਾਤ ਲੈ ਕੇ ਜਾਣਾ ਬਰਾਤ ਲੈ ਕੇ ਜਾਣਾ ਸੀ ਇਹਨਾਂ ਦੀ 10000 ਰੁਪਇਆ ਹੋਰ ਦੇ ਮੈਨੂੰ ਫਿਰ ਉਸ ਤੋਂ ਬਾਅਦ ਕੀ ਕੀ ਤਬਰਾਤ ਦੋ 10000 ਰੁਪਇਆ ਦਿੱਤਾ ਸੀ 10000 ਰੁਪਇਆ ਦਿੱਤਾ ਸੀ ਅਸੀਂ ਇਹਨੂੰ 2:3 ਵਜੇ ਤੱਕ ਡਿੱਕਿਆ ਨਹੀਂ ਆਈ ਕਿ ਮੈਂ ਕਿਹਾ ਬਰਾਤਾਂ ਨੂੰ ਕਹਿੰਦੀਆਂ ਦਾ ਮੋੜਨ ਵਾਲੀਆਂ ਹੈ ਤੇ ਸਾਡੀ ਬਰਾਤ ਕਿਉਂ ਨਹੀਂ ਜਾਂਦੀ ਕਿ ਵੀ ਤੇ ਇਹਨੇ ਫੋਨ ਬੰਦ ਕਰ ਲਿਆ ਹੁਣ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਇਹ 9 ਸੀ ਪਸ ਸੀਗਾ ਉਹ ਇੱਥੋਂ ਭੱਜ ਗਈ ਇੱਕ ਬੰਦਾ ਗੈਰਕਾਨੂੰਨੀ ਰੱਖਿਆ ਨੇ ਕੀ ਕਿਹਾ ਇਹਨਾਂ ਨੇ ਕਿਹਾ ਕਿ ਤੁਹਾਨੂੰ ਬਰਾਤ ਜਾਣਾ ਜਦੋਂ ਲੈ ਕੇ ਜਾਣੀ ਸੀ ਉਸ ਤੋਂ ਬਾਅਦ ਕੀ ਇਹਨਾਂ ਨੇ ਕਿਹਾ ਤੁਹਾਨੂੰ ਇਹ ਆਂਦੀ ਵੀ ਜਾ ਕੇ ਮੈਂ ਤੁਹਾਨੂੰ ਦੱਸਦੀ ਮੈਂ ਤਿਆਰੀ ਕਰਾਉਣੀ ਹੈ ਜੀ ਉੱਥੇ ਜਾ ਕੇ 10000 ਰੁਪਏ ਲੈ ਕੇ ਓਕੇ ਉਸ ਤੋਂ ਬਾਅਦ ਕੀ ਤੁਹਾਨੂੰ ਇਹਨਾਂ ਨੇ ਕਿਹਾ ਵੀ ਮੈਸੇਜ ਹੀ ਦਿੱਤਾ ਤੁਹਾਨੂੰ ਵੀ ਬਰਾਤ ਆਉਗੀ ਲੈ ਕੇ ਆਓ ਜੀ ਇਹ ਆਂਦੀ ਵੀ ਪਹਿਲਾਂ ਤਾਂ ਆਂਦੀ ਸੀ ਵੀ ਕੁੜੀ ਭੱਜ ਗਈ ਫੇਰ ਆਂਦੀ ਮਰਗੂਗੀ ਮੰਕੀ ਕਰ ਤੇ ਮਾਂ ਕੀ ਕਰੇ ਸਾਡੇ ਮੁਸਾਬ ਵੇਖ ਲੋ ਤੁਸੀਂ ਵੀ ਗਰੀਬੀ ਦਾਵਾ ਹੈ ਰੁਪਈਆ 3-4 ਲੱਖ ਰੁਪਈਆ ਲਈ ਬੈਠਾ ਮੈਂ ਸਾਨੂੰ ਮਸਾਲਾ ਚਾਹੀਦਾ ਜੀ ਇਹ ਜੀ ਤਾਂ ਅੱਤ ਕੀ ਕਟਨਾ ਕੀ ਗਈ ਹੈ ਪੂਰਾ ਮਾਮਲਾ ਕੀ ਇਹ ਆਂਦੇ ਜੀ ਥੋੜਾ ਸਗਣ ਪਾਣੀ ਮੈਂ ਇਹਨੇ ਆਪ ਹੀ ਪਿਆਨ ਦੀ ਕੁੜੀ ਦੇ ਪਿਆ ਹੋਣੇਗਾ ਜੀ ਠੀਕ ਹੈ ਜੀ ਅਸੀਂ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ ਠੀਕ ਹੈ ਅਸੀਂ ਅਖਾ ਚਲੋ ਜੀ ਠੀਕ ਹੈ ਪਿੰਡ ਦਾ ਮਸਲਾ ਅਸੀਂ ਜ਼ਿੰਮੇਵਾਰੀ ਇਹ ਆਂਦੀ ਮੇਰੀ ਜ਼ਿੰਮੇਵਾਰੀ ਆ ਅਸੀਂ ਚੱਲ ਠੀਕ ਹੈ ਜੀ ਇਹਨੇ ਸਗਣ ਪਾਤਾ ਮੈਨੂੰ ਮੈਨੂੰ ਆਂਦੀ 4-3 ਦੀ ਤੇਰੀ ਬਰਾਤਾ ਠੀਕ ਹੈ 20 ਪੋ ਦਾ ਨਾੰਦ ਤੇ ਵਾਦੂ ਵੀ ਮੈਂ ਜੀ ਠੀਕ ਹੈ ਜੀ ਇਹਨੇ ਮੁੜ ਕੇ ਆਈ ਫੋਨ ਲਾਈ ਗਏ ਤੜਕੇ ਆਂਦੀ ਵੀ ਮੈਂ 10000 ਰੁਪਿਆ ਲੈ ਕੇ ਜਾਊਂਗੀ ਠੀਕ ਹੈ 10000 ਰੁਪਿਆ ਦੇਦਾ 8:20 ਦੇ ਨੂੰ ਕਹਿੰਦੀ ਮੈਂ ਜਾਣੀ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਣੀ ਆ ਜਾ ਕੇ ਇਹਨੇ ਆਈ ਫੋਨ ਲਾਇਆ ਆਂਦੀ ਵੀ 2:30 ਵਜੇ ਤੁਸੀਂ ਤੋਰੋ ਜੇ ਬਰਾਤ 2:30 ਵਜੇ ਫੋਨ ਲਾਇਆ ਉਦੋਂ ਬਾਅਦ ਇਹਨੇ ਫੋਨ ਨਹੀਂ ਚੱਕਿਆਗਾ ਘਰੇ ਆ ਕੇ ਆਂਦੀ ਕਿ ਕੁੜੀ ਭੱਜ ਗਈ ਮੁੜ ਕੇ ਅਸੀਂ ਕਹ ਫੇਰ ਅਖਰੀ ਪੁੱਛ ਲਾਉਣ ਦੀ ਕੁੜੀ ਦਾ ਭਰਾ ਮਰ ਗਿਆ ਜੀ ਹਾਂ ਅਸੀਂ ਮਜ਼ਦੂਰੀ ਕਰਨ ਵਾਲੇ ਮੇਰਾ ਪਿਆ ਉਹ ਵੀ ਮਜ਼ਦੂਰੀ ਕਰਦਾ ਮੈਂ ਵੀ ਕਰਦਾ ਹਾਂ ਜੀ ਇਹ ਗਰੀਬ ਬੰਦੇ ਆ ਜੀ 3.5 ਤੋਂ 4 ਲੱਖ ਰੁਪਏ ਖਰਚ ਆਇਆ ਸਾਨੂੰ ਇਹ ਗੱਲ ਦਾਨ ਸਾਹਿਬ ਦਿੱਤਾ ਜੀ ਕਿੰਨੇ ਕਿੰਨੇ ਪੈਸੇ ਲਈ ਸੀ ਤੁਹਾਡੇ ਇਨੇ ਸਾਡੇ ਤੋਂ 50000 ਰੁਪਏ ਲਿਆ ਸੀ ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹਾਂ ਜੀ